ਜਦ ਕੋਈ ਘਰ ਦੇ ਵਿੱਚ ਨਵੀਂ ਚੀਜ਼ ਲੱਗਦੀ ਹੈ ਤੇ ਬੰਦਾ ਉਹਦੇ ਨਾਲ ਕਲੋਲਾਂ ਕਰੀ ਜਾਂਦਾ। ਜਿੱਦਾਂ ਸਾਡੇ ਘਰ ਦੇ ਵਿੱਚ ਨਾ ਵੀ ਆਹ ਰਾਤ ਅਸੀਂ ਸੋਲਰ ਪੈਨਲ ਲਾਇਆ ਸੀ, ਸਾਰੀ ਰਾਤ ਅਸੀਂ ਇਹਦੇ ਨਾਲ ਖੇਡਦੇ ਰਹੇ ਬਸ। ਕਦੇ ਲਾਈਟ ਅੱਗੇ ਆ ਜੇ ਕਰੇ, ਬੁੱਝੇ ਕਰੇ, ਬਲ ਜੇ ਕਰੇ, ਬੁੱਝੇ ਕਰੇ, ਬਲ ਜੇ ਕਰੇ, ਇਹੀ ਦੇਖਦੇ ਰਹੇ। ਵੈਸੇ ਬਹੁਤ ਸੋਹਣੀ ਲੱਗੀ ਸਾਨੂੰ, ਮੈਨੂੰ ਤਾਂ ਲਾਈਟ ਯਾਰ ਇਹ। ਬਸ ਇੱਕ ਵਾਰ ਦਾ ਇਨਵੈਸਟਮੈਂਟ ਸਾਰੇ, ਮੈਂ ਕਹਿੰਦਾ ਵੀ ਹੁਣ ਕਿੰਨਾ ਕੁ ਟਾਈਮ ਕੱਢਦੀ ਹੈ ਜਦ ਤੱਕ ਦਾ ਚਾਨਣਾ। ਇੱਕ ਵਾਰ ਪੈਸੇ ਲੱਗ ਗਏ। ਤੇ ਹੁਣ ਸਰਬਜੀਤ, ਕੱਲ੍ਹ ਸਰਬਜੀਤ ਆਇਆ ਤਾ ਇੱਥੇ, ਕਹਿੰਦਾ ਪਤਾ ਨਹੀਂ ਮਲਕੀਤ ਸੀ ਬਾਈ ਉਹਨਾਂ ਲਵਾਈ ਹੋਈ ਹੈ, ਕਹਿੰਦਾ ਵੀ ਤਿੰਨ ਚਾਰ ਸਾਲ ਹੋ ਗਏ, ਕਹਿੰਦਾ ਉੱਦਾਂ ਹੀ ਉੱਦਾਂ ਹੀ ਬਲਦੀ ਹੈ। ਹਾਲੇ ਹੁਣ ਹਾਲੇ ਇਹਦਾ ਪ੍ਰਾਈਸ ਦਾ ਪਤਾ ਨਹੀਂ ਲੱਗਿਆ ਵੀ ਕਿੰਨੇ ਦੀ ਹੈ। ਉਹ ਸ਼ਾਇਦ ਅਸੀਂ ਅੱਜ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਸੋਲਰ ਲਾਈਟ ਦਾ ਕਿੰਨਾ ਪ੍ਰਾਈਸ ਹੈ ਇਹਦਾ ਤੇ ਸਾਰਾ ਕੁਝ ਦੱਸਾਂਗੇ। ਕੱਲ੍ਹ ਤੁਹਾਨੂੰ ਬਾਈ ਨੇ ਸਾਨੂੰ ਚੱਕ ਕੇ ਦੇ ਦਿੱਤੀ, ਪਹਿਲਾਂ ਕਹਿੰਦਾ ਤੁਸੀਂ ਫਿੱਟ ਕਰਕੇ ਦੇਖ ਲਓ, ਜੇ ਤੁਹਾਡੇ ਪਸੰਦ ਹੈ ਫਿਰ ਤੁਸੀਂ ਲਾ ਲਿਓ, ਨਹੀਂ ਤੁਹਾਨੂੰ ਮੈਂ ਇਹ ਲਾਈਟ ਬਦਲੀ ਕਰਕੇ ਹੋਰ ਦੂਜੀ ਦੇ ਦੂੰਗਾ। ਨਾ ਭਾਈ ਸਾਡੇ ਪਸੰਦ ਆ ਇਹ। ਚੱਲੀਏ ਹੁਣ ਖੇਤਾਂ ਨੂੰ, ਮਾਰੀਏ ਗੇੜਾ, ਸਵੇਰ ਦਾ ਟਾਈਮ ਹੋ ਚੱਲਿਆ। ਕਾਲੂ ਉਹ ਦਰਵਾਜ਼ੇ ਉੱਥੇ ਬਿਠਾ ਲਿਆ, ਉਹਦੇ ਪਿੱਛੇ ਰੋਕਿਆ ਹੋਇਆ। ਮੈਂ ਲੈ ਕੇ ਨਹੀਂ ਜਾਣਾ ਚਾਹੁੰਦਾ ਉਹਨੂੰ ਨਾਲ, ਕਿਤੇ ਘੁੰਮ ਕੇ ਉੱਪਰ ਨੂੰ ਆਏ ਘੁੰਮ ਕੇ ਨਾ ਆ ਜਾਵੇ। ਹੈਂ ਆ ਜਾਂਦਾ ਕਿਤੇ ਹੁਣ ਮੇਰੇ ਤੇ ਗੇਟ ਦੇ ਬਾਹਰ ਖੜਾ ਹੋਵੇ ਜਾਣੇ ਨੂੰ। ਕੱਲ੍ਹ ਆਹ ਪਿੰਡ ਵਾਲਾ ਖੇਤ ਬਾਹਤਾ ਤਾ, ਮੈਂ ਕਿਹਾ ਵੀ ਇੱਧਰ ਵੀ ਗੇੜਾ ਮਾਰਦਾ, ਇੱਧਰ ਮੱਚਦਾ ਨਹੀਂ ਹੈਗਾ ਗੇੜਾ। ਮੋਟਰ ਦੀ ਸਾਰੀ ਸਫਾਈ ਕਰਤੀ ਸੁੰਦਰਮ ਸੁੰਦਰਮ। ਦੁਪਹਿਰੇ ਦੁਪਹਿਰੇ ਹੁਣ ਇੱਥੇ ਆ ਜਾਇਆ ਕਰਾਂਗੇ ਯਾਰ। ਉਹ ਕਰਮਜੀਤ ਖੜਾ ਇੱਧਰ, ਤੇ ਅੰਬ ਲੱਗੇ ਹੋਏ ਇਹਦੇ ਪਰ ਵੀ, ਅੰਬੀ ਆ। ਲੈ ਹੁਣ ਚੱਲੀਏ ਆਪਣੇ ਦੂਜੇ ਖੇਤਾਂ ਨੂੰ, ਉੱਥੇ ਬੈਠਦੇ ਘੜੀ ਘੰਟਾ। ਆਪਣੇ ਘਰ ਆ ਗਿਆ। ਜਿਹੜੇ ਬੰਦੇ ਕੰਮ ਲੱਭਦੇ ਫਿਰਦੇ ਆ,
ਨਾ ਲੱਭਦੇ ਨਹੀਂ ਫਿਰਦੇ।
ਹਾਂ
ਉਹ ਹੁਣ ਜਿੱਕਣਾ ਵੀ ਹੁਣ ਆਪਣੇ ਵੀ ਮਹਾਨ ਹਸਤੀਆਂ ਵਾਲੇ ਪਿੰਡ ਦੀਆਂ, ਮੈਂ ਕਿਹਾ ਉਹਦੇ ਘਰ ਜਾਣਾ ਜ਼ਰੂਰੀ ਆ।
ਕਰਦੇ ਲੱਗ ਜਾ ਇੱਧਰ ਕਰਦੇ ਨੇ ਕੰਧ ਨੂੰ ਇਹਨੂੰ।
ਮੇਰੇ ਪਾਸ ਅਹ, ਦੋ ਦਿਨ ਦਾ ਕੰਮ ਆ ਸੀਕੇ ਲੈ ਵਿੱਚ।
ਹਾਂ
ਮੈਂ ਕਿਹਾ ਗਾਹਾਂ ਚਾਲ ਬਣਾ ਕੇ ਰੱਖ ਲਈਏ।
ਆ ਜਾ ਫਿਰ, ਕੰਮ ਤਾਂ ਵਾਧੂ ਆ।
ਠੀਕ ਆ, ਦੋ ਤਿੰਨ ਦਿਨ ਬਾਈ ਇੱਧਰ ਲਾ ਲੈਣੇ, ਤਿੰਨ ਦੋ ਤਿੰਨ ਦਿਨ ਬਾਈ ਕਹਿੰਦਾ ਮੇਰੇ ਘਰ ਲਾ ਲੈ।
ਹਾਂ ਅੱਛਾ ਇੱਧਰ ਆ ਫਿਰ ਮਾੜਾ ਜਿਹਾ।
ਉਹਨਾਂ ਛੇ ਕੁ ਦਿਨ ਹੋ ਗਏ ਮੇਰੇ ਕੋਲ ਹੋ ਗਏ ਹੁੰਦੇ।
ਜਿਹੜਾ ਇਹਦੇ ਪਰ ਪ੍ਰੈਸ਼ਰ ਨਾਲ ਕਰੂੰਗਾ ਰੰਗ,
ਮੋਟਰਸਾਈਕਲ ਕਰ ਲੈਣਾ ਜੀ।
ਮੋਟਰਸਾਈਕਲ ਵਿੱਚ ਵੜ ਜੂ ਪੂਰਾ ਹੈ ਨਾ?
ਹਾਂਜੀ ਹਾਂਜੀ।
ਹਾਂ
ਜਾਂ ਆਪਾਂ ਡਾਇਰੈਕਟ ਚਾਹੇ ਪ੍ਰਾਈਮਰ ਮਾਰ ਦੂੰਗੇ, ਚਾਹੇ ਇੱਕ ਜਾਂ ਬਣੀ ਬਣਾਈ ਪੁੱਟੀ ਆਉਂਦੀ ਉਹ ਘੋਲ ਕੇ ਮਾਰ ਦਾਂਗੇ।
ਹਾਂ ਪੁੱਟੀ ਮੀਂਹ 'ਚ ਖਰਾਬ ਤਾਂ ਨਹੀਂ ਹੋਊਗੀ?
ਹਾਂਜੀ। ਨਹੀਂ ਨਹੀਂ।
ਗਾਰੰਟੀ ਵਾਲਾ ਰੰਗ ਚਾਹੀਦਾ।
ਹਾਂਜੀ ਹਾਂਜੀ।
ਕਿੰਨੇ ਸਾਲ ਕੱਢ ਦਿੰਦਾ?
ਚਾਰ ਸਾਲ ਕੱਢ ਦਿੰਦੇ।
ਅੱਛਾ,
ਹਾਂਜੀ।
ਉਹ ਲਾਈਫ ਟਾਈਮ ਵਾਲਾ ਨਹੀਂ ਹੈਗਾ ਵੀ ਖਰਾਬ ਹੀ ਨਾ ਹੋਵੇ?
ਲੈ ਫੇਰ ਸਾਡੇ ਅਸੀਂ ਕਿੱਥੇ ਜਾਵਾਂਗੇ ਜੀ।
ਹਾਂ
ਨਹੀਂ ਦੇਖਦਾ ਤਾਂ ਮੈਂ ਕਿਹਾ
ਮੈਂ ਇੱਧਰ ਕਰਿਆ ਤਾਂ ਪ੍ਰਾਈਮਰ ਮਾਰਿਆ ਤੇ ਇੱਧਰ ਉਹ ਮਾਰਿਆ ਹੋਇਆ, ਇੱਥੇ ਮਾਰਿਆ ਤਾਂ ਮੈਂ।
ਉਹ ਭਾਈ ਮਾਰੇ ਹੋਏ ਆਪਾਂ ਜਾਂ ਡਾਇਰੈਕਟ ਪ੍ਰਾਈਮਰ ਮਾਰ ਕੇ ਇੱਕ ਕੋਟ ਜੀ, ਇਹ ਦੋ ਕੋਟ ਜਿੱਦਾਂ ਕਲਰ ਮਾਰਨਾ ਹੋਇਆ ਕਲਰ ਮਾਰ।
ਹੂੰ
ਇਹ ਪਾ ਇਹ ਤੇਲ ਵਾਲਾ ਮਾਰੇ ਤੇ ਜੀ।
ਆਹ ਮਾਰ ਤੇਲ ਜਿਹੜਾ ਮਾਰਿਆ ਤਾਂ ਮੈਂ।
ਅੱਛਾ ਜੀ, ਆਣਾ ਸੈੱਟ ਜੀ ਦੋ ਕੁੱਟਾਂ 'ਚ ਨਾ ਆ ਜਾਣਾ ਸੈੱਟ ਜੀ।
ਇਹਨੂੰ ਵਧੀਆ ਹੈਂ
ਆਪਣਾ ਆਪਾਂ
ਆਹੀ ਕਰਦੀ ਵਧੀਆ ਲੱਗੂ।
ਤੁਹਾਡੀ ਮਰਜ਼ੀ ਹੈ ਜੀ।
ਹੂੰ ਮੈਂ ਕਿਹਾ ਦੇਖ ਲਿਆ ਕਰ, ਮੈਂ ਥੋੜ੍ਹਾ ਜਿਹਾ ਨਾ ਵੀ ਜਿੱਦਾਂ ਉਹ ਉੱਪਰ ਗ੍ਰੇ ਆ, ਉਹ ਥੋੜ੍ਹਾ ਹਲਕਾ ਰੱਖਣਾ ਚਾਹੁੰਦਾ।
ਹਾਂਜੀ, ਅੱਛਾ
ਜਿੱਦਾਂ ਆਪਾਂ ਕੰਧ ਪਰ ਪਾਣੀ ਨਹੀਂ ਮਾਰ ਦਿੰਦੇ, ਟਾਈਲਾਂ ਮਾੜਾ ਮਾਰ ਮਾਰ ਪਾਣੀ ਮਾਰੇ ਪਾਣੀ ਮਾਰੇ ਜਿੱਦਾਂ ਲੱਗੇ ਜੇ ਪਾ ਹਾਂ, ਇੱਕ ਡੱਬਾ ਮਾਰ ਪਾਣੀ ਦਾ।
ਟੈਲਾਂ ਨਾਲ ਜੀ ਸੀਮੈਂਟ ਵਰਗਾ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਆ ਕਿਆ ਲੱਗਾ ਵੇ ਪੀਵੀਸੀ ਕਿਆ ਕੰਮ ਹੈ ਜੀ?
ਉਹ ਲੱਗਣੀ ਆ, ਦੇਖ ਲਈ ਮੈਂ ਕੱਲ੍ਹ ਨੂੰ ਆ ਕੇ ਦੇਖ ਲਈ।
ਅੱਛਾ ਜੀ,
ਏ ਸੀ ਪੀ ਲੱਗਣੀ, ਏ ਸੀ ਪੀ
ਉਹ ਉੱਪਰ ਵਾਲਾ ਦੇਖਣ ਆਇਆ ਤਾਂ ਮੈਂ ਕਿਹਾ ਚਲੋ ਸ਼ੁਕਰ ਲਕੋਤਾ ਜੀ, ਜਿਹੜਾ ਉੱਪਰ ਇੰਨੀ ਸ਼ੀਟ ਨਹੀਂ ਛੱਡਤੀ ਵੀ ਆਪਾਂ ਨੇ ਉੱਪਰ ਫੁੱਟ ਦੀ ਜਗ੍ਹਾ ਛੱਡਤੀ ਵੀ।
ਕਿਹੜਾ? ਹਾਂ ਹਾਂ ਹਾਂ
ਮੈਂ ਕਿਹਾ ਉਰੇ ਪੌੜੀ ਲਾਉਂਗੇ ਫੇਰ ਕਰਕੇ ਆਉਂਗੇ ਵਧੀਆ। ਮੈਂ ਕਿਹਾ ਚੱਲ ਲਕੋਤੀ ਉਹ।
ਫੇਰ ਦੁਬਾਰਾ ਕਰ ਦੇਣੀ।
ਹਾਂ ਠੀਕ ਆ ਜੀ, ਹੋ ਜਾਊਗਾ ਜੀ।
ਖੜ ਜੀ, ਕੋਣ ਹੁਣ ਸੁੱਕ ਲੈਣਾ ਥੋੜ੍ਹਾ ਜਿਹਾ ਟਾਈਮ।
ਸੀਮੈਂਟ ਵਰਗੀ ਕਲਰ ਕਰਨਾ ਹੈ ਨਾ ਜੀ।
ਹਾਂ ਵੀ ਆ ਪਾਣੀ ਮਾਰਿਆ, ਇਹੋ ਜਿਹਾ ਕਲਰ ਹੋ ਜਵੇ,
ਹੋ ਜਾਣਾ ਹੋ ਜਾਣਾ ਜੀ,
ਇਹੋ ਜਿਹਾ।
ਉੱਪਰ ਦੇਖੋ।
ਕਿੱਥੇ? ਹਾਂ,
ਗਰੇ ਗਰੇ ਰੰਗ ਹੋ ਜਾਣਾ ਜੀ।
ਇਹੋ ਜਿਹਾ ਲੈ ਕੇ ਆਉਣਾ ਪੈਣਾ
ਇਦਾਂ ਦਾ ਕਰ ਦੋ ਇਤਨਾ ਸੀਮਿੰਟ ਥੋੜਾ ਤਾਜ਼ਾ ਤਾਜ਼ਾ ਲਾਇਆ ਹੁੰਦਾ ਜ਼ਿਆਦਾ ਉਹ ਨਹੀਂ ਰੱਖਣਾ।
ਹਾਂ ਜੀ,
ਜੇ ਤਾਜ਼ਾ ਤਾਜ਼ਾ ਸੀਮਿੰਟ ਲਾਇਆ ਹੁੰਦਾ।
ਗਰੇ ਰੰਗ ਹੋ ਜਾਣਾ ਜੀ, ਹੋ ਜਾਣਾ ਜੀ।
ਹਾਂ ਹਾਂ ਹਾਂ, ਇੱਦਾਂ ਦਾ ਕਰਦੇ ਪਏ।
ਇਹ ਥੋੜਾ ਜਾਮਣੀ ਜਿਹਾ ਆ ਜਾਂਦਾ ਇਹਦਾ।
ਉਹ ਉੱਥੇ ਲੱਗਾ ਇੱਕ ਨਹੀਂ ਮਾਰ ਦੋ, ਉਹ ਤਾਂ ਗਾਹਾਂ ਫੁੱਟੀ ਮਾਰ ਦੋਗੇ ਜੀ, ਹਨਾ ਜੀ।
ਉਹ ਤੇ ਅੱਗੇ ਉਹ ਕਿਤੇ ਪੁੱਟੀ ਵੱਜੂਗੀ ਫਿਰ ਤੇਰੀ।
ਚਾਹੇ ਪ੍ਰਾਈਮਰ ਮਾਰਨ ਡਾਇਰੈਕਟ ਪ੍ਰਾਈਮਰ ਹੀ ਚੱਲ ਜਾਂਦਾ ਜੀ।
ਹੂੰ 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 ਮੈਂ ਤੇਰੀ ਸਲਾਹ ਵੀ ਲੈ ਲਵਾਂ। ਆਇਆ ਦੋ ਤਰੀਕ ਨੂੰ
ਤੇ ਬਸ ਦੋ ਤਿੰਨ ਦਿਨ ਦਾ ਕੰਮ ਆ ਜੀ।
ਧੰਮਾ ਧੰਮਾ ਆ ਗਿਆ। ਮੈਂ ਕਹਿੰਦਾ ਧੰਮਾ ਆਇਆ ਪਹਿਲਾਂ, ਧੰਮਾ ਬੁਲਾਇਆ ਅੱਜ ਮਾੜਾ ਜਿਹਾ।
ਅੱਛਾ ਜੀ, ਇਸ ਤਰ੍ਹਾਂ ਮੈਂ
ਉਹ ਉੱਪਰ ਦਾ ਕੁਛ ਸੋਚ ਰਹੇ ਦੁਬਾਰੇ ਫੇਰ ਇੱਥੇ ਤੇ ਪੈੜ ਲੱਗਣੀ ਦੁਬਾਰੇ ਯਾਰ।
ਅੱਛਾ ਜੀ, ਘੱਟ ਉਹ ਆ ਨਾ ਜੀ ਮੂਹਰੇ ਨੂੰ,
ਹੂੰ ਹੂੰ
ਫਿਰ ਤਾਂ ਪਾਣੀ ਟਾਇਲਾਂ ਪਰ ਗਿਰੀ ਜਾਣਾ ਪੈਣਾ ਜੀ।
ਆਹ ਦਰਵਾਜ਼ਾ
ਹੈਂ
ਇਹਦੇ ਵੀ ਟਾਇਲ ਲੱਗੂਗੀ ਕਿ ਡਿਜ਼ਾਈਨ ਬਣੂਗਾ ਜੀ? ਅੱਛਾ ਟਾਇਲ ਲੱਗੂਗੀ
ਨਾ ਇੱਦਾਂ ਲੱਗਣੀ ਟਾਇਲ, ਬਲੈਕ ਟਾਇਲ ਲੱਗਣੀ ਹੈ।
ਕਾਲੀ ਟਾਈਮ ਮੁੱਕ ਗਈ ਹੋਈ।
ਉਹ ਮੁੱਕ ਗਈ ਤੇ ਉਹ ਰਹਿ ਗਈ, ਇੰਨੀ ਕੁ ਮੰਗਾਈ ਹੋਈ ਦੁਬਾਰੇ।
ਤੇ ਉਹਦੇ ਉਹਦੇ ਵਿੱਚ ਫਿਰ ਕਾਲੀ ਲੱਗੂਗੀ ਹੈ ਨਾ ਜੀ, ਇਹ ਫੱਟੀ ਵੀ ਕਾਲੀ ਲੱਗੂਗੀ।
ਹੈਂ ਹਾਂ ਹਾਂ ਹਾਂ
ਠੀਕ ਹੈ। ਅੱਛਾ ਅੱਛਾ, ਉੱਪਰ ਵੀ ਉੱਪਰ ਬਣਾਇਆ, ਥੱਲੇ ਵੀ ਉੱਪਰ ਅਲੱਗ ਅਲੱਗ।
ਹਾਂ ਐਂ ਕਰਤਾ, ਇੱਧਰ ਵਾਈਟ, ਇੱਧਰ ਵਾਈਟ, ਇੱਧਰ ਗ੍ਰੇ, ਇੱਧਰ ਗ੍ਰੇ।
ਠੀਕ ਹੈ ਠੀਕ ਹੈ।
ਇਹ ਗ੍ਰੇ ਤਾਂ ਨਹੀਂ, ਕਾਲਾ ਜਿਹਾ ਨਾ, ਕਾਲਸ ਰੰਗ ਆ।
ਕਾਲਸਾ ਹੈ, ਕਾਲ ਕਾਲਾ ਜੀ। ਸਾਡਾ ਉੱਪਰ ਵੀ ਐਵੇਂ ਕੰਮ ਚੱਲ ਜਾਣਾ ਹੈ ਜੀ, ਉੱਪਰ ਵੀ ਚੱਲ ਜਾਣਾ ਕੰਮ।
ਹੈਂ ਹਾਂ ਹਾਂ, ਉੱਪਰ ਵੀ ਤੇਰਾ ਪਿਆ ਹਲੇ, ਉਹ ਛੱਤ ਨੂੰ ਵੱਜਣ ਨੂੰ ਪਿਆ ਹਲੇ।
ਚਾਹ ਕਮਰਾ ਪਿਆ ਨਾ ਜੀ।
ਹਾਂ ਹਾਂ ਹਾਂ, ਕਮਰਾ ਤੁਹਾਨੂੰ ਦੇ ਦਿੰਦੇ ਆ ਤੇਰੀ ਬਣਾ ਦੇ। ਚੱਲ ਆ ਜਾ ਫਿਰ ਪਰਸੋਂ, ਆ ਜਾ ਫਿਰ ਪਰਸੋਂ ਨੂੰ ਤੂੰ।
ਠੀਕ ਹੈ ਠੀਕ ਹੈ ਜੀ, ਚਲੋ ਠੀਕ ਹੈ ਜੀ।
ਹੂੰ ਤੇ ਹੁਣ ਇਹਨਾਂ ਦਾ ਤੇਰਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਧੰਮਾ ਆ ਗਿਆ ਭਾਈ ਇੱਧਰ,
ਦੱਸੋ ਜੀ।
ਆ ਜਾ
ਕਿਆ ਭਾਜੀ ਹੁਣ
ਯਾਰ। ਉੱਪਰ ਕੱਢ ਕੇ, ਬਾਦਰਾ ਕੱਢ ਕੇ ਉਹਦੇ ਵਿੱਚ ਡਿਜ਼ਾਈਨ ਬਣਾਉਣਾ।
ਬਾਦਰਾ ਕੱਢਣਾ
ਹੂੰ
ਨਿਕਲ ਜੂਗਾ।
ਆ ਜਾ ਫਿਰ ਅੱਜ।
ਅੱਜ ਨਹੀਂ ਆ ਹੁਣ, ਅੱਜ ਲੈਂਟਰ ਪਾਉਣਾ ਮੈਂ।
ਹਾਂ,
ਮੈਂ ਉੱਥੇ ਬਹੁਤ ਰੁੱਸਾ ਫਸਿਆ ਹੋਇਆ।
ਮੈਂ ਤੁਹਾਨੂੰ ਡਿਜ਼ਾਈਨ ਦਿਖਾਉਂਦਾ, ਠੀਕ ਹੈ? ਉਹ ਕੱਢ ਕੇ ਥੱਲੇ ਤੇ ਉਹ ਬਣਾਉਣੀ ਹੈ, ਉਹਦੇ ਉੱਪਰ ਲੱਗਣੀ, ਫਿਰ ਫਿਰ ਵਧੀਆ ਲੱਗੂਗੀ। ਥੱਲੇ ਚਿੱਟਾ ਰੰਗ ਕਲਰ ਹੋ ਜਾਊਗਾ ਫਿਰ।
ਹੂੰ
ਏਦਾਂ ਹੀ ਕਰਦੇ ਕਣਾ ਆ ਨਹੀਂ ਹੋਈ ਸੀ।
ਹਾਂਜੀ,
ਅੱਕਣੇ ਉੱਠੀ ਆ।
ਜੇ ਆਪਾਂ ਇਹਦੀ ਬਣਵਾ ਦਈਏ ਆਹੀ ਚੀਜ਼ ਦੀ
ਕਿਹਦੀ? ਜਿੱਦਾਂ ਤੇਰੀ ਆਹ ਭਾਵੇਂ ਐਦਾਂ, ਜਿੱਦਾਂ ਆਹ ਐਦਾਂ ਵੀ ਹੋ ਜਾਊਗਾ।
ਬਾਦਰਾ ਗਿੱਦੂ ਦੇ ਆਪਾਂ, ਮੇਰੀ ਗੱਲ ਮੇਰੀ ਗੱਲ ਤਾਂ ਸੁਣੋ, ਹੁਣ ਆਪਾਂ ਨੂੰ ਸਪੋਰਟ ਵੀ ਦੇਣੇ ਪੈਣੀ ਆ, ਫੇਰ ਭੰਨ ਤੋੜ ਹੋਣੀ ਟਾਈਲਾਂ ਦੀ ਸਾਰੀ ਉਹ ਤੇਰੀ।
ਹਾਂ ਹਾਂ, ਨਾ ਨਾ ਯਾਰ, ਜਿੱਦਾਂ ਹੁਣ ਆਹ ਤੇਰਾ ਕੱਢੀ ਹੋਈ ਆਹ ਬਾਅਦ ਆਹ।
ਟਾਈਮ ਨਹੀਂ ਪਰੇ ਪਰੇ ਕਹਿੰਦਾ ਮੈਂ ਗਿੰਦੂ ਦਾ ਐਂਗਲਾਂ ਦਾ ਬਣਵਾ ਕੇ ਬਾਦਰਾ ਉਹਦਾ ਲੋਹੇ ਦਾ ਬਣਵਾ ਦਿੰਦੇ ਆ, ਉਹ
ਹਾਂ ਹਾਂ
ਥੱਲੇ ਫਿਰ ਸੀਮੈਂਟ ਲਾਉਂਗੇ ਹੈ?
ਸਸਤਾ ਪੈਣਾ। ਹਾਂਜੀ, ਸੀਮਿੰਟ ਨਹੀਂ ਲੱਗਣਾ ਉਹਨੂੰ, ਕੁਛ ਨਹੀਂ ਲੱਗਣਾ ਹੈਗਾ।
ਥੱਲੇ ਲੋਹੇ ਨੂੰ ਸੀਮੈਂਟ ਲਾਉਂਗੇ? ਹਾਂ, ਲੱਕੜ।
ਬਾਅਦ ਇਹਨਾਂ ਨੇ ਆਪਣੀਆਂ ਪੱਤੀਆਂ ਮਾਰ ਕੇ ਕਿਵੇਂ ਹੇਠਾਂ ਬਾਦਰਾ ਦਾ ਬਣਾਉਣਾ ਉਵੇਂ ਹੋ ਜਾਣਾ ਐਨ।
ਯਾਰ ਮੈਂ ਗਿੰਦੂ ਨੂੰ ਮੈਂ ਜਾ ਕੇ ਲੈ, ਮੈਂ ਮੋਟਰਸਾਈਕਲ ਤੇ ਮੈਂ ਗਿੰਦੂ ਲੈ ਕੇ ਆਉਂਦਾ, ਮੈਂ ਬਿਠਾ ਕੇ ਬਾਬੇ ਨੂੰ ਲਿਆਉਣਾ ਤੇ ਗਿੰਦੂ ਬਾਬੇ ਨੂੰ।
ਗਿੰਦੂ ਨੂੰ ਜਾ
ਇਹਦਾ ਕਿਸੇ ਦਿਨ ਘਰ ਦੀ ਵੀਡੀਓ ਬਣਾਵਾਂਗੇ, ਦਿਖਾਵਾਂਗੇ। ਇਹ ਵੀ ਛੱਤ ਰਿਹਾ ਘਰ। ਹਾਂ, ਬਣਾਵਾਂਗੇ ਡੈਡੀਕੇਟ ਵੀਡੀਓ ਤੇਰੇ ਪਰ ਜਦੋਂ ਤਿਆਰ ਹੋ ਗਿਆ।
ਕਰਦੇ ਤਿਆਰ
ਹੋ ਗਏ ਬੰਦੇ ਇਕੱਠੇ।
ਲਾਉਣਾ
ਉਹ ਬਣਾਈ ਅੰਦਰ।
ਕਰਤੀ ਤਿਆਰ।
ਹਾਂ
ਵਧੀਆ ਬਣਾ ਕੇ
ਕਰੀਆਂ ਕਰੀਆਂ ਤੇਰਾ
ਇਹ ਆਓ ਦੇਖ ਲੈ।
ਹਾਂ ਪਹਿਲਾਂ ਹਾਂ ਆਪ
ਚੀਜ਼ ਆ ਬਈ, ਉਹੀ ਹੈ ਜਿਹੜੀ ਸ਼ੀਟ ਲੱਗਦੀ ਗੇਟਾਂ 'ਚ,
ਹਾਂ ਹਾਂ ਹਾਂ
ਕਟਿੰਗ ਉਹਦੇ ਆਪਣਾ ਕਟਿੰਗ ਹੋ ਕੇ
ਕਟਿੰਗ ਕਰੇ, ਉਹ ਇਕੱਠੀ ਜੀ ਕਰ ਦਿੰਦੇ ਆ। ਤੂੰ ਵੀ ਆ ਜਾ।
ਯਾਰ ਚੱਕਰਾਂ 'ਚ ਪਿਆ ਘੁੰਮੇ ਆ।
ਆ ਜਾ ਫਿਰ।
ਐਡਾ ਪ੍ਰੋਜੈਕਟ ਨਹੀਂ ਹੈਗਾ ਜਿੱਦਾਂ ਤੈਨੂੰ ਲੱਗਦਾ।
ਇਹਨੂੰ ਵੀਡੀਓ ਦਿਖਾ ਕੱਢ ਕੇ।
ਦਿਖਾ ਇਹਨੂੰ, ਦਿਖਾਈ ਨਹੀਂ
ਮੈਂ ਦਿਖਾਈ ਨਹੀਂ ਹੈਗੀ।
ਕਦੇ ਬਣਾਉਣਾ ਹੈ।
ਇੱਟਾਂ ਦਾ ਬਣਾ ਦੇਵਾਂ ਤੇ ਇੱਟਾਂ ਦਾ ਬਣਾ
ਨਹੀਂ ਨਹੀਂ ਨਹੀਂ, ਇੱਟਾਂ ਦਾ ਨਹੀਂ ਬਣਨਾ ਹੈਗਾ।
ਬਣਾ ਦੂੰਗਾ,
ਜੇ ਬਣਦਾ ਬਣਾ ਦੇ,
ਬਣਾ ਦੂੰਗਾ ਇੱਟਾਂ ਦਾ ਵੀ।
ਇੱਟਾਂ ਦਾ ਬਣ ਤਾਂ ਜਾਣਾ, ਐਡੀ ਗੱਲ ਨਹੀਂ।
ਅੱਛਾ ਆਇਆ ਉਹਨੂੰ ਤਾਂ ਉਹ ਹੋਣਾ ਕੰਕਰੀਟ ਦਾ ਆਇਆ ਆਪਣਾ ਕਾਲੋ ਕਰਕੇ ਪਾ ਕੇ ਪਰਾਂ ਹੋ।
ਪੱਕਾ ਕੰਮ ਤਾਂ ਉਹੀ ਹੈ ਬਾਈ।
ਹਾਂ ਆ ਬਾਜੀ ਬਾਜਰੀ ਦਾ।
ਮੈਂ ਇੱਟਾਂ ਦਾ ਇੱਟ, ਮੇਰੀ ਗੱਲ ਸੁਣ, ਇੱਟ ਤੋਂ ਇੱਥੇ ਬਾਹਰ ਕੱਢੂੰਗਾ, ਉਹਦੇ ਥੱਲੇ ਬਣਾਉਂਗਾ ਫਿਰ।
ਹਾਂ
ਨਹੀਂ ਨਹੀਂ,
ਹਾਂ
ਆ ਵੇ ਆ ਹੋ ਗਿਆ ਤੇਰਾ ਗੋਲਾ, ਉਹਦੇ ਤੇ ਐ ਜਾਣਾ ਬਾਹਰ ਐ।
ਉਰੇ ਤੇ ਤਾਂ ਐ ਜਾਣਾ, ਉਰੇ ਤੇ ਤਾਂ ਐ ਜਾਣਾ ਬਾਹਰ ਬਾਈ। ਉਹ ਮੰਨ ਲੈ ਇੰਨਾ ਕੁ
ਹਾਂ ਹਾਂ
ਹਾਂ ਬਸ ਇੰਨਾ ਕੁ।
ਜਾਊਗਾ ਫੁੱਟ ਖੰਡ ਬਾਹਰ।
ਕਰ ਪ੍ਰੋਜੈਕਟ ਲਾ ਮਾਰ ਠੇਕਾ।
ਬਸ ਮੈਂ ਆਪੇ ਕਰ ਦੇਣਾ, ਠੇਕੇ ਠੁੱਕੇ ਨੂੰ ਛੱਡ ਤੂੰ।
ਹਾਂ,
ਹੋ ਜੂਗਾ ਬਾਹਰ ਖੋਲੋ ਫਿਰ
ਖੋਲ ਦਿੰਦੇ ਸ਼ਾਮ ਨੂੰ ਮਿਲ ਲਿਆਂਦਾ।
ਇਹ ਨਾ ਸੀ ਖੋਲ ਦੇ, ਤੂੰ ਆਵੇ ਮਹੀਨੇ ਬਾਅਦ ਫਿਰ।
ਮਹੀਨੇ ਬਾਅਦ ਨਹੀਂ,
ਨਾ ਨਾ, ਕੋਈ ਚੱਕਰ ਨਹੀਂ।
ਹਾਂ,
ਮੈਂ ਤਾਂ ਸ਼ਾਮ ਨੂੰ।
ਐਡਾ ਇਹਨੂੰ ਸ਼ਟਰਿੰਗ ਜਿਹਨੂੰ ਟਾਈਮ ਲੱਗਣਾ, ਇਹਦਾ ਇੱਕ ਦਿਨ ਦਾ ਕੰਮ ਆ ਭਰਾਈ ਦਾ।
ਹਾਂ ਬਸ ਸ਼ਾਮ ਨੂੰ ਮੈਂ ਕਰਕੇ ਪਰਾਂ ਕਰਨਾ ਇਹ।
ਅੱਜ ਸ਼ਾਮ ਨੂੰ
ਆਹੋ ਮੈਂ ਹੁਣ ਟਾਈਮ ਕੱਢਣਾ ਪੈਣਾ ਮੈਨੂੰ।
ਉਹ ਸਮਾਨ ਵੀ ਲਿਆਉਣਾ ਪੈਣਾ।
ਸਮਾਨ ਕਿਹੜਾ ਹੁਣ?
ਹਾਂ, ਕੁਛ ਵੀ ਨਹੀਂ।
ਫੱਟੀਆਂ ਆਉਣੀਆਂ ਬਸ।
ਬਜਰੀ ਸੀਮੈਂਟ ਰੇਤਾ ਤੇਰੇ ਕੋਲ ਪਿਆ ਏ।
ਹੋਰ ਕੁਛ ਐਡਾ ਤਾਂ ਹੈ ਨਹੀਂ ਇਹ ਚਿੱਟਾ ਤੂੰ ਕਹਿੰਦਾ।
ਇੰਨਾ ਬਾਹਰ ਆ ਜਾਣਾ ਬਾਈ, ਦੇਖ।
ਹੂੰ ਹਾਂ,
ਹੋ ਇਹਦੇ ਥੱਲੇ ਹੋਣਾ ਚਿੱਟਾ ਰੰਗ, ਮਤਲਬ ਵਧੀਆ ਲੱਗੂਗਾ।
ਹਾਂ, ਉੱਪਰ ਵਾਲੀ ਸ਼ੇਡ ਲੱਗ ਦੇ।
ਹਾਂ ਹਾਂ ਹਾਂ।
ਮੈਂ ਤਾਂ ਪਹਿਲੀ ਕਹਿੰਦਾ ਵੀ ਹੁਣੇ ਕਰਾ ਲਓ ਜੋ ਕਰਾਉਣਾ, ਇਹ ਵੀ ਬਸ।
ਉਹ ਬਾਈ ਪਤਾ ਕੀ ਗੱਲ ਆ, ਚੀਜ਼ ਬਣੇ ਤੇ ਪਤਾ ਲੱਗਦਾ, ਏਦਾਂ ਨਹੀਂ ਪਤਾ ਲੱਗਦਾ।
ਉਹ ਇਦਾਂ ਨਹੀਂ ਨਾ ਪਤਾ ਲੱਗ ਸੀਗਾ ਵਧੀਆ ਜੱਚ ਜੂਗਾ, ਪਰ ਗੱਲ ਬਣੀ ਨਹੀਂ।
ਹੂੰ।
ਚਲੋ ਠੀਕ ਹੈ ਜੀ।
ਉਹ ਰੰਗ ਨਾ, ਗੱਲ ਕੁਛ ਵੀ ਨਹੀਂ ਹੈ, ਬਾਹਰ ਜਾਣਾ ਇਹ
ਹਾਂ, ਠੀਕ ਹੈ, ਠੀਕ ਹੈ।
ਬਸ ਤੁਸੀਂ ਖੋਲ ਦੋ ਫੇ ਬਣ ਜੂਗਾ ਗੋਲਾ ਤਾਂ।
ਤਾਂ ਮੈਂ ਥੋੜਾ ਜਿਹਾ ਬਸ ਕੋਈ ਗੱਲ ਨਹੀਂ।
ਆ ਗਏ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਲੱਗਣਾ ਅੱਜ? ਆਹੀ ਕੱਢੂਗਾ ਸਾਰੀ ਹੈ?
ਹਾਂਜੀ।
ਠੀਕ ਹੈ। ਦੂਜਾ ਲੜਕਾ ਨਹੀਂ ਆਇਆ ਹਲੇ?
ਆਇਆ ਨਹੀਂ ਅੱਜ।
ਛੁੱਟੀ ਹੋਈ ਨਹੀਂ ਹਲੇ ਉਹਨੂੰ?
ਛੁੱਟੀ ਤਾਂ ਹੋ ਗਈ ਸੀ ਕੱਲ।
ਅੱਛਾ।
ਅੱਜ ਮੈਨੂੰ ਮੈਡਮ ਨੇ ਬੁਲਾਇਆ ਹੋਣਾ ਡਾਕਟਰ ਨੇ ਉਧਰ ਹਸਪੀਟਲ ਦਾ ਸਰਟੀਫਿਕੇਟ ਵਗੈਰਾ, ਫਾਰਮ ਫੁਰਮ ਭਰਨੇ ਹੈ, ਕੁਝ ਪੈਸੇ ਪੂਸੇ ਵੀ ਮਿਲਦੇ ਹੋਣੇ ਹਸਪੀਟਲ ਵੱਲੋਂ।
ਹੂੰ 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 ਹੂੰ
ਉਹ ਵੀ ਕਹਿੰਦਾ,
ਹੂੰ ਮਿਲਦੇ ਹੋਣਗੇ। ਨਹੀਂ ਪਤਾ ਨਹੀਂ ਇਹਦੇ ਬਾਰੇ ਤਾਂ ਮੈਨੂੰ ਹੁਣ।
ਮੈਂ ਕਹਿੰਦਾ ਥਾ, ਕਹਿੰਦਾ ਮਿਲਦੇ ਦੋ ਹਜ਼ਾਰ ਰੁਪਏ ਕਹਿੰਦਾ ਮਿਲਦਾ।
ਹੂੰ, ਅੱਛਾ, ਚਲ ਲੈ ਆਓ ਭਾਈ।
ਹਾਂ, ਮੈਂ ਕਿਹਾ ਚੱਲ ਭਾਈ, ਕਹਿ ਖੁੱਲੀਆਂ ਬੇਟਾ ਦੇਖ।
ਹੁਣ ਛੱਡੇ ਉੱਧਰ ਮੋਟਰ ਤੇ ਪਾਣੀ ਲਾਈਏ। ਕਿਆ ਕਹਿੰਦੇ ਆ, ਪਪੂਲਰਾਂ ਨੂੰ ਸੁੱਕਦੇ ਆ। ਮੀਂਹ ਤਾਂ ਹੁਣ ਨਹੀਂ ਤਾਂ ਰੋਜ਼ ਮੀਂਹ ਪੈ ਜਾਂਦਾ, ਹੁਣ ਮੀਂਹ ਨਹੀਂ ਪਿਆ ਹੈਗਾ। ਉਹ ਆ ਗਏ ਭਾਈ ਹਰੀਆਂ ਹਰੀਆਂ ਸ਼ਰਟਾਂ ਪਾ ਕੇ। ਮੈਂ ਬੜਾ ਖੇਤਾਂ 'ਚ ਆਇਆ, ਮੈਂ ਆਇਆ ਮੈਂ ਛੱਡੀਏ ਫਿਰ ਮੋਟਰ ਭਾਈ। ਥੋੜਾ ਜਿਹਾ ਕੰਮ ਕਰਨਾ ਪੈਣਾ, ਥੋੜਾ ਪਾਣੀ ਨਿਕਲਦਾ ਗਿਆ ਵਿੱਚ। ਇੱਥੇ ਨਾ ਡੋਲੂ ਗਿਰਿਆ ਹੋਇਆ ਵਿੱਚ। ਚੱਲ ਪਈ, ਉਹ ਨਿਕਲਣ ਲੱਗ ਗਿਆ ਪਾਣੀ ਬਸ। ਆ ਸਾਰਾ ਖੇਤ ਭਰ ਜੂਗਾ ਹੁਣ। ਭਰ ਕੇ ਇੱਕ ਵਾਰ ਫਿਰ ਬਵਾ ਦੇਣਾ, ਫਿਰ ਕੋਈ ਛਿੱਟ ਬੀਜ ਪਾ ਕੇ ਕੋਈ ਬੀਜ ਦਿੰਦੇ ਕੁਛ ਨਾ ਕੁਛ ਇਹਦੇ ਚਾਰਾ ਚੂਰਾ।
ਮੈਂ ਪਿੱਛੋਂ ਕਰੀ ਥੋੜੀ
ਚੱਲ ਇੱਧਰ ਵੀ ਲਾਤੇ ਇਹਨਾਂ ਨੇ।
ਮੈਂ ਕੋਲ ਹੀ ਹੈ।
ਆਹ ਵੀ ਕਰੋ, ਵਧੀਆ ਲੱਗਦੀ ਆ, ਵਧੀਆ ਲੱਗਦੀ ਆ, ਅੱਛੀ ਲੱਗਦੀ ਆ। ਪੜ੍ਹੀਏ ਅਖਬਾਰ, ਦੋ ਦਿਨ ਦੇ ਇਕੱਠੇ ਹੋਏ ਹੋਏ ਆ ਤੇ ਕੰਮ ਚੱਲ ਰਿਹਾ ਇੱਧਰ ਪੂਰੇ ਜ਼ੋਰਾਂ ਨਾਲ ਲੱਗੇ ਇੱਧਰ ਖੁੰਝੇ 'ਚ।
ਚਾਹ ਨਹੀਂ।
ਚਾਹ ਹੋਣਾ ਉਹਨਾਂ ਦੀ,
ਹਾਂਜੀ, ਚਾਹ ਨਹੀਂ।
ਚੱਲ ਚਾਹ ਪੀ ਕੇ ਫਿਰ ਬਾਅਦ ਚ ਪੜਾ। ਚਾਹ ਦੇ ਦੇ ਲੈ ਫਿਰ ਉਹਨੂੰ, ਚਾਹ ਫੜਾਇਆ ਮੈਂ ਸਾਰਿਆਂ ਨੂੰ। ਲਾ ਬਈ ਚਾਏ ਪੀ ਲੋ ਚਾਏ।
ਚਾਹ ਲੈ
ਧੁੰਦਲੇ ਜਗ੍ਹਾ ਤੇ ਦਿਖਦੇ ਆ। ਲੈ ਫੜ ਚਾਹ ਪਿਲਾ ਉਹਨਾਂ ਨੂੰ ਵੀ ਸਾਰਿਆਂ ਨੂੰ।
जतन ना, तू गिलास उठा के धो के ले जा।
ਅੱਜ ਤਾਂ ਸੁਸਤੀ ਜਿਹੀ ਪਈ ਜਾ ਰਹੀ ਹੈ, ਜੀ ਕਰੀ ਜਾਵੇ ਸੌਂ ਜਾਵਾਂ ਸੌਂ ਜਾਵਾਂ, ਨੀਂਦ ਜਿਹੀ ਆਈ ਜਾ ਰਹੀ ਹੈ। ਦਿਨ ਇਹੋ ਜਿਹੇ ਹੋਏ ਪਏ। ਹਾਂ ਦੇ ਦਿਓ ਚਾਹ, ਦੇ ਦਿਓ ਚਾਹ, ਪੀਣ ਨਾਲ ਥੋੜ੍ਹੀ ਫੁਰਤੀ ਜਿਹੀ ਆ ਜੂਗੀ ਵਿੱਚ। ਚਾਹ ਪੀਣਾ, ਚਾਹ ਨਾਲ ਫਿਰ ਜਾਨ ਜਿਹੀ ਪੈ ਜੂ, ਨੀਂਦ ਜਿਹੀ ਨਹੀਂ, ਸੁਸਤੀ ਜਿਹੀ ਨਹੀਂ ਪਊਗੀ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਕੱਲ੍ਹ ਦਾ ਅਖਬਾਰ ਤਾਂ ਮੈਂ ਪੜ੍ਹ ਲਿਆ, ਇਹਦੇ ਵਿੱਚ ਇੱਕੇ ਖਬਰ ਮੈਨੂੰ ਵਧੀਆ ਲੱਗੀ ਜਿਹੜੀ ਕੰਮ ਦੀ ਹੈ, ਬਾਕੀ ਤਾਂ ਇੱਧਰ ਉੱਧਰ ਦੀਆਂ ਹੀ ਸਾਰੀਆਂ। ਅਤੇ ਜਿਹੜੀ ਕੰਮ ਦੀ ਖਬਰ ਇਹ ਸੀ, ਬੰਗਾਲ ਦੀ ਖਾੜੀ ਤੋਂ ਮੌਨਸੂਨ ਪਾਉਣਾ ਸ਼ੁਰੂ ਹੋ ਗਈਆਂ। ਹੁਣ ਰੋਜ਼ ਖਬਰ ਆ ਜਾਇਆ ਕਰੂਗੀ, ਅੱਜ ਮੌਨਸੂਨ ਪਾਉਣਾ ਉੱਥੇ ਪਹੁੰਚ ਗਈਆਂ, ਅੱਜ ਮੌਨਸੂਨ ਪਾਉਣਾ ਉੱਥੇ ਪਹੁੰਚ ਗਈਆਂ। ਲੈ ਹੁਣ ਅੱਜ ਪੜ੍ਹੀਏ ਫਿਰ ਅੱਜ ਦਾ ਅਖਬਾਰ, ਇਹਦੇ 'ਚ ਦੇਖਦਾ ਕੋਈ ਖਬਰ ਹੋਈ। ਲੈ ਬਈ ਸਾਰਾ ਟੱਬਰ ਹੀ ਇਕੱਠਾ ਹੋ ਗਿਆ ਓਏ।
ਕਹਿੰਦੇ ਚੱਲ ਹੁਣ ਖੜੇ ਆ ਤਾਂ ਕਹਿ ਰਹੇ ਆ ਉਹ।
ਆਹ ਲਾਉਣ ਲੱਗੇ, ਲਾਈਟ ਭੱਜੀ ਹੋਈ ਆ ਹੁਣ, ਲਾਈਟ ਕਰਕੇ ਕੰਮ ਖੜ ਗਿਆ ਇਹਨਾਂ ਦਾ।
ਨਾ ਆ ਜਾਏਗਾ ਲਾਈਟ ਲੂਟ ਹੁਣੇ ਲੱਗੀ ਉਹ ਹਜੇ।
ਹੂੰ ਲਾਉਣ ਲੱਗੇ ਆ ਲੱਗੇ ਤਾਂ ਉਹ ਲਾਤਾ ਦੇਖ ਖੁੰਝੇ ਵਿੱਚ, ਉਹ ਲਾਤਾ ਉੱਧਰ।
ਲਾ ਤਾ। ਐਲਐਸ ਭਾਈ ਨੇ ਕਟਿੰਗ ਕਰ ਲਈ ਸੀ ਉਹਨੇ ਟੈਂਪਰ ਨੇ। ਆਹ ਪੈਪ ਦਾ ਕੀ ਕਰਨਾ, ਮੋੜਿਓ ਬਿਜਲੀ ਵਾਲੇ ਨੂੰ।
ਕਿਹੜਾ ਉਹ ਸਾਈਡ ਤੇ ਦੇਖਣੀ ਹੈ, ਛਾਵਾਂ 'ਚ ਖੜ ਕਿੱਧਰ।
ਉਹ ਬਹੁਤ ਹੈ। ਧੁੱਪ ਨੂੰ ਵੱਜੇ ਕਰਦੇ ਨੇ। ਤੂੰ ਕੁਛ ਤਾਂ ਖੜੇ ਨਹੀਂ ਹੁੰਦਾ।
ਦੇਖ ਤਾਂ ਆਹ ਲਵਾ ਦਈਏ
ਹਾਂਜੀ, ਗਿਰੇ ਗਿਰੇ ਤਾਂ ਜਰਾ ਗਿਰੇ ਦਾ ਸਿੰਪਲ।
ਗਰੇ ਵਾਲਾ ਸੈਂਪਲ ਆਈ।
ਇਹ ਤੁਹਾਡੇ ਕੰਮ ਚੱਲ ਲੈ ਕੇ ਚੱਲੋ।
ਅੱਛਾ ਆ ਜਾ ਆ ਜਾ ਆ ਜਾ ਆ ਜਾ ਆ ਜਾ
ਅੱਛਾ, ਆ ਜਾ ਕਾਕਾ।
ਕਾਕਾ
ਇਹ ਆ ਜਾ।
ਕੱਕੇ
ਆ ਜੀ। ਦੇਖੇ ਪਤਾ ਲੱਗੂਗਾ ਕਿਹੜੀ ਵਧੀਆ ਲੱਗਦੀ ਹੈ। ਮੇਰੇ ਹਿਸਾਬ ਨਾਲ ਆਹ ਵਧੀਆ ਲੱਗਣੀ ਜਿਹੜੀ ਖੜੀ ਗ੍ਰੇ ਜਾਂ ਇਹਨੂੰ ਗ੍ਰੇ ਰੰਗ ਦੀ ਉਠਾਉਣਾ ਹੈ। ਮੇਰੇ ਕੋਲ ਲੱਕੜ ਵਾਲੀ ਸੋਹਣੀ ਲੱਗਦੀ ਹੈ।
ਹੈਂ
ਲੱਕੜ ਵਾਲੀ ਵਧੀਆ ਲੱਗਦੀ ਹੈ। ਇੱਥੇ ਆ ਕੇ ਦੇਖੋ।
ਇੱਥੇ ਆ ਕੇ ਦੇਖੀ।
ਗ੍ਰੇ ਨਾਲ ਗ੍ਰੇ ਨਹੀਂ ਉੱਠਣੀ, ਆਹ ਉੱਠਣੀ ਹੈ ਜੋ ਤੁਸੀਂ ਮੰਨਦੇ ਆ।
ਹਾਂ ਲੱਕੜੇ ਲਾ ਦਈਏ, ਗਰੇ ਰਹਿਣ ਦੇ ਭਾਈ, ਲੱਕੜ ਲਾ ਦੇ।
ਹਾਂ,
ਹਾਂ ਇਹਦੇ ਜਿਹੜੇ ਕੱਟਣੇ ਨਾ ਮੋਟੇ ਕੱਟੀ ਫਿਰ। ਹਾਂ ਟੈਪ, ਹਾਂ ਇਹ ਤਾਂ ਹੋਰ ਬੜੇ ਬੜੇ ਕਰਦੀ ਭਾਵੇਂ ਇਹਦੇ ਫਿਰ। ਹਾਂ
ਧੁੱਪੇ ਬਹੁਤ ਤੇਜ਼ ਹੈ, ਖੜ ਨਹੀਂ ਹੁੰਦਾ ਭਾਈ, ਕਹਿੰਦਾ ਮਾੜਾ ਜਿਹਾ ਦੇਖਿਓ।
ਉਹ ਮੈਨੂੰ ਬਾਅਦ ਚ ਕਿਸੇ ਬੰਦੇ ਦੀ ਵੀਡੀਓ ਆਈ ਨਾ, ਮੋਟੇ ਮੋਟੇ ਜ਼ਿਆਦਾ ਲਾਏ ਹੋਏ ਆ, ਉਹ ਥੋੜੇ ਬੜੇ ਜੱਚ ਰਹੇ ਆ ਉਹਦੇ। ਆਪਣੇ ਵੀ ਹਾਲ ਬਰੀਕ ਛੋਟੇ ਰਹਿ ਗਏ ਇਹ। ਮੈਂ ਪੁੱਛਦਾ ਫੋਨ ਕਰਕੇ ਬਿਜਲੀ ਵਾਲਿਆਂ ਨੂੰ। ਲੈ ਭਾਈ ਇੱਧਰ ਆਪ ਆਇਆ ਕਹਿੰਦਾ।
ये भी वुडन है, यहाँ भी वुडन है। मच्छर भी जब वुडन आ जाएगी ना तो वो एरिया थोड़ा सा ज़्यादा सा ना लगे। ऊपर वाला एरिया में भी वुडन ही दे रहे हैं आप, तो ज़्यादा नहीं लगना कंजेक्शन।
ਤਿੰਨ ਚਾਰ ਕਲਰ ਜੇ ਹੋ ਜਾਣੇ ਯਾਰ।
आप ऐसे करिए, आर्किटेक्ट पता करिए जी, इंजीनियर, उस चीज उस चीज़ के बारे में।
ਹਾਂ ਹਾਂ ਮੈਂ ਪੁੱਛਦਾ ਮੈਂ ਵੀਡੀਓ ਕਾਲ ਕਰਕੇ। ਨਜ਼ਰੇ ਲੱਗ ਗਈ ਨਜ਼ਰ, ਮੈਂ ਕਿਹਾ ਨਜ਼ਰ ਲੱਗ ਗਈ, ਲਾਈਟ ਨਹੀਂ ਆ ਰਹੀ ਹੈਗੀ। ਮੈਂ ਕਿਹਾ ਅੱਜ ਫਿੱਟ ਕਰ ਦੇਣਗੇ, ਉਹ ਵੀ ਹੁਣ ਛੱਡੇ ਹੀ ਬੈਠੇ ਆ। ਬਣਾ ਲਓ ਫਿਰ ਤੜਕਾ ਲਾ ਕੇ ਚੌਲ ਬਣਾ ਲਓ ਚੌਲ। ਮੈਂ ਕਿਹਾ ਦੁਪਹਿਰ ਦੁਪਹਿਰ ਚੌਲ ਖਾਂਦੇ ਅੱਜ। ਮੋਟਰ ਵੀ ਬੰਦ, ਲਾਈਟ ਮੋਟਰ ਵੀ ਭੱਜ ਗਈ ਹੋਣੀ ਤਾਂ ਉਹ ਵੀ ਬੰਦ ਹੋ ਗਈ ਹੋਣੀ ਹੈ। ਬਸ ਹੁਣ ਸਾਰਾ ਕੰਮ ਖੜ ਗਿਆ ਲਾਈਟ ਬਗੈਰ। ਬਸ ਹੁਣ ਕਿਆ ਕਰੇ ਬੰਦਾ ਯਾਰ, ਫੋਨ ਵੀ ਨਹੀਂ ਚੱਕਦੇ ਬਿਜਲੀ ਵਾਲੇ। ਚਲੋ ਆਪਾਂ ਤਾਂ ਕੁਝ ਖਾਈਏ ਪੀਏ ਫਿਰ। ਲਓ ਜੀ, ਅੱਜ ਮੈਂ ਆਪ ਆਇਆ ਕੁਕਿੰਗ ਕਰਨ। ਲਿਆ ਵੀ ਚੌਲ ਪਾ ਦੋ ਹੁਣ ਵਿੱਚ ਇਹਦੇ, ਤੜਕਾ ਛੜਕਾ ਲਾਤਾ। ਸਰਜੂ
क्या चीज़ बहुत है।
ਹੂੰ। ਫਿਲਮ ਦੇਖਦੇ ਆ ਨੈਟਫਲਿਕਸ ਪਰ। ਚੌਲ ਆਪਣੇ ਆ ਗਏ, ਆਪਣੀ ਜਗ੍ਹਾ ਬਣਾ ਲਈ। ਇੱਥੇ ਪੈ ਜਾਣਾ ਦੁੱਧ, ਮਿਲਾ ਕੇ ਖਾਵਾਂਗੇ। ਲੈ ਵੀ ਦੁੱਧ ਲਿਆਓ। ਲੈ, ਦੁੱਧ ਆ ਗਿਆ ਤੇ
ਕਾਕੇ ਤੇ ਦੁੱਧ ਪਾਉਣਾ ਦਹੀਂ।
ਦੁੱਧ ਪਾਤਾ ਆਪਣੇ ਵਿੱਚ, ਇੱਧਰ ਰੱਖਤਾ, ਇੱਥੇ ਮਿਕਸ ਕਰ ਦੇਣੇ ਆ। ਲਓ ਜੀ, ਚੌਲ ਤਿਆਰ ਆ ਆਪਣੇ। ਫਿਰ ਬੁਲਾਵਾਂਗੇ। ਸ਼ੁਕਰ ਆ ਲਾਈਟ ਆ ਗਈ। ਉਹ ਮੈਂ ਲਿਆਂਦਾ ਜਨਰੇਟਰ, ਅਮਨ ਲਿਆਂਦਾ ਜਨਰੇਟਰ, ਲਾਓ ਚਲੋ। ਆ ਗਿਆ ਲਾਈਟ, ਆ ਗਿਆ ਆ ਗਿਆ ਆ ਗਿਆ ਆ ਗਿਆ। ਤੁਮ ਵੀ ਉੱਠ ਖੜੋ। ਹਾਂ, ਆ ਗਿਆ ਆ ਗਿਆ। ਕਿਤਨਾ ਖੁਸ਼ੀ ਹੁਆ।
ਮੈਂ ਵੀ ਜਾ ਕੇ ਮੋਟਰ ਛੱਡਿਆ ਵਾਂ, ਪਾਣੀ ਲਾਈਏ, ਕੂਲਰ ਸੁੱਕਦੇ ਆ। ਥੋੜ੍ਹਾ ਹੀ ਪਾਣੀ ਪਿਆ ਤਾਂ ਹਾਲੇ ਤਾਂ ਬਸ ਇੰਨਾ ਕੁ ਅੱਗੇ ਤਾਂ ਇੰਨੀ ਗਿਆ ਬਸ, ਉਹ ਤੱਕ ਨੂੰ ਗਈ ਲਾਈਟ। ਨਹੀਂ ਹੁਣ ਤੱਕ ਨੂੰ ਸਾਰਾ ਭਰ ਜਾਣਾ ਤਾਂ ਮੇਰਾ ਦੂਆ ਤੀਆ ਗੇੜਾ ਵੱਜ ਲੈਣਾ ਤਾਂ ਹੁਣ ਤੱਕ। ਮੈਂ ਸੁਣਿਆ ਲਾਈਟ ਭੱਜ ਗਈ, ਮੈਂ ਕਿਹਾ ਖਤਮ ਕਹਾਣੀ, ਦੁਬਾਰਾ ਛੱਡਦੇ ਹਾਂ। ਵੀਰ ਜੀ ਹੁਣੀ ਮਿਲਣ ਆਏ ਨੇ ਜੀ ਤੇ ਭੈਣ ਜੀ ਵੀ ਬੰਬੇ ਤੋਂ ਆਏ ਨੇ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਜੀ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ। ਤੇ ਮਹਾਰਾਜ ਬਹੁਤ ਮਿਹਰ ਆ ਜੀ, ਦੋਨੇ ਭੈਣ ਜੀ ਤੇ ਵੀਰ ਜੀ ਨੇ ਅੰਮ੍ਰਿਤ ਛਕਿਆ ਹੋਇਆ, ਬੰਬੇ 'ਚ ਰਹਿ ਕੇ ਵੀ ਆਪਣੇ ਸਿੱਖੀ ਨਾਲ ਜੁੜੇ ਹੋਏ ਆ। ਤੇ ਬਹੁਤ ਚੰਗਾ ਲੱਗਿਆ ਭੈਣ ਜੀ ਸਾਰਿਆਂ ਨੂੰ ਮਿਲ ਕੇ ਜੀ। ਤੁਹਾਡੀ ਬਿਟੀਆ ਬਹੁਤ ਪਿਆਰੀ ਹੈ ਤੇ ਸਾਡੇ ਕੋਲ ਛੱਡ ਜਾਓ। ਹਾਂ,
ਓਕੇ।
ਓਕੇ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ। ਫੈਮਿਲੀ ਬੰਬੇ ਤੋਂ ਆਏ ਹੋਏ ਸੀ, ਬੜਾ ਪਿ- ਪ੍ਰੇਮ ਸਤਿਕਾਰ, ਕਹਿੰਦੇ ਬਹੁਤ ਅਸੀਂ ਤੁਹਾਡੇ ਪਿਆਰ ਨਾਲ ਵੀਡੀਓ ਦੇਖੇ, ਕੱਲਾ ਕੱਲਾ ਤੁਹਾਡਾ ਘਰ ਬਣਦਾ ਦੇਖਿਆ ਅਸੀਂ, ਬੜਾ ਚੰਗਾ ਲੱਗਿਆ ਮਿਲ ਕੇ ਭਾਈ ਇਹਨਾਂ ਨੂੰ। ਰੱਬ ਭਾਈ ਇਹਨਾਂ ਨੂੰ ਹੋਰ ਤਰੱਕੀਆਂ ਦੇਵੇ। ਕਹਿੰਦੇ ਸਾਡੀਆਂ ਫੈਕਟਰੀਆਂ ਬੰਬੇ ਦੇ ਵਿੱਚ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਸਾਡਾ ਕੰਮ ਚੱਲਦਾ। ਤੇ ਚਾਹ ਪੀਤੀ ਬੈਠ ਕੇ, ਅਹ ਬਿਸਕੁਟ ਖਾਧੇ। ਫਿਰ ਆਪੇ ਅਹ ਕਈ ਵਾਰ ਮੈਂ ਜਗ ਜਾਂਦਾ ਨਾ, ਜਿੱਦਾਂ ਕੋਈ ਇੱਦਾਂ ਫੈਮਿਲੀ ਉਹਦੀ ਵੀਡੀਓ ਬਣਾਉਣੇ ਤੇ ਉਹਨਾਂ ਨੇ ਆਪੇ ਕਹਿੰਦਾ ਕਹਿੰਦਾ ਭਾਜੀ ਸਾਡੇ ਨਾਲ ਛੋਟਾ ਜਿਹਾ ਬਲੌਗ ਹੀ ਬਣਾ ਲਓ। ਮੈਂ ਚਲੋ ਕੋਈ ਗੱਲ ਨਹੀਂ, ਬਣਾ ਦਿੰਦੇ ਹਾਂ। ਭਰਦਾ ਜਾ ਰਿਹਾ, ਜੇ ਸਵੇਰ ਦੀ ਲਾਈਟ ਨਾ ਭੱਜਦੀ ਤਾਂ ਸਾਰਾ ਭਰ ਜਾਣਾ ਤਾ ਇਹ ਸਾਰਾ ਚੱਕਰ ਪੈ ਗਿਆ ਲਾਈਟ ਭੱਜਣ ਕਰਕੇ। ਚੱਲ ਰਾਤ ਰਾਤ ਭਰ ਜੂ, ਦੇਖਦੇ ਕਦ ਤੱਕ ਚੱਲਦੀ ਆ। ਇੱਧਰ ਇਹਨਾਂ ਬੱਲਾ ਬੱਲਾ ਚੌਥੀ ਪੰਜਵੀਂ ਵਾਰ ਪਾਣੀ ਲਾਤਾ, ਹਾਲੇ ਵੀ ਚੱਲਦੀ ਆ ਮੋਟਰ। ਮੈਂ ਸੋਚਦਾ ਥੱਲੇ ਨੂੰ ਗੋਲੀ ਪੈਪ ਜਾਂ ਕੱਢ ਕੇ ਪੈਪ ਹੀ ਕੱਢ ਲਵਾਂ, ਥੱਲੇ ਥੱਲੇ ਪਾ ਲਵਾਂ, ਉੱਧਰ ਦਾ ਪਾਣੀ ਇੱਧਰ ਆਈ ਜਾਵੇ। ਆ ਜਾ, ਬ੍ਰੇਕਾਂ ਲਗਾਓ, ਬ੍ਰੇਕਾਂ, ਬ੍ਰੇਕ ਲਗਾਓ, ਬ੍ਰੇਕ। ਬ੍ਰੇਕਾਂ ਤਾਂ ਹੈਗੀਆਂ। ਥੋੜਾ ਘਟ ਗਿਆ, ਥੋੜਾ ਘਟ ਗਿਆ। ਕਿਆ ਵਰਜਿਸ਼ ਕਰਦਾ?
ਉਹ ਤੇਰੇ ਸਾਈਕਲ ਦਾ ਰੰਗ ਬਾਈ ਨਾਲ ਦਾ ਹੋ ਗਿਆ, ਕਿਆ ਹੋ ਗਿਆ? ਬਾਈ ਨੇ ਕਿਹੜਾ ਦਿੱਤਾ ਸਾਈਕਲ ਪਰ ਨੂੰ?
ਹਾਂ, ਮੈਚਿੰਗ ਹੋ ਗਈ, ਮੈਚਿੰਗ
ਬਾਈ ਨੇ ਕਿਹੜਾ ਦਿੱਤਾ ਸਾਈਕਲ ਪਰ ਨੂੰ?
ਮੈਚਿੰਗ ਹੋ ਗਈ, ਮੈਚਿੰਗ। ਕੰਮ ਸਲੋ ਆ ਤੁਹਾਡਾ, ਕੰਮ ਸਲੋ ਆ।
हाँ जी, स्लो नहीं है जी लाइट।
ਹੈਂ, ਅੱਛਾ ਲਾਈਟ ਹੋਈ ਭੱਜੀ। ਕੱਲ੍ਹ ਨੂੰ ਥੱਲੇ ਥੱਲੇ ਲੱਗੂ ਜਿੱਦਾਂ ਮੈਨੂੰ ਲੱਗਦਾ ਤੁਹਾਡਾ।
और सारी बना के रख ली लूवर ऊपर तैयार ਹੱਥ ਨਾਲ ਹੀ।
ਅੱਛਾ ਉੱਪਰ ਦੇ, ਅੱਛਾ ਉੱਪਰ ਸਿੱਧੀ ਸਿੱਧੀ ਲੱਗ ਜਾਣੀ।
हाँ जी। हाँ जी, ਹੁਣ ਤਾਂ ਲਾ ਕੇ ਜਾਉਂਗੇ ਜੀ ਸਿਰੇ ਤੱਕ।
ਅੱਛਾ
ਆ ਹੁਣ ਤਾਂ ਉਹ ਪੈਂਚ ਹੀ ਮਾਰਨੇ।
ਅੱਛਾ,
ਹਾਂਜੀ।
ਟੈਲਾਂ ਵਾਲਾ ਲੰਘ ਗਿਆ।
हाँ जी, वो चलेंगे, आधा घंटा हो गया।
ਤੇ ਅੱਜ ਹੈਗਾ ਜੀ ਜੇਠਾ ਵੀਰਵਾਰ ਤੇ ਸਾਡੇ ਇੱਥੇ ਬੰਦਲੀ ਸ਼ੇਰ ਆ, ਉੱਥੇ ਜਾ ਕੇ ਭਾਈ ਮਿਲਿਆ ਜੀ ਬੰਦਿਆਂ ਨੂੰ, ਲੰਗਰਾਂ 'ਚ ਹਿੱਸਾ ਪਾਇਆ ਜੀ, ਪ੍ਰਣਾਮ ਕਰਿਆ ਜੀ ਭਾਈ। ਬੜੀਆਂ ਲਾਈਨਾਂ ਲੱਗੀਆਂ ਵੀ ਅੱਜ ਤਾਂ ਇੱਥੇ ਜਾਣੇ ਵਾਲਿਆਂ ਦੀਆਂ, ਤੇ ਘਰ ਦੇ ਤਾਂ ਜਾ ਆਏ, ਤੇ ਹੁਣ ਮੈਂ ਵੀ ਭਾਈ ਜਾ ਕੇ ਇੱਥੇ ਬੰਦਿਆਂ ਨੂੰ ਮਿਲਿਆ ਆਈਏ। ਤੇ ਚੱਲੀਏ ਉੱਥੇ, ਤੁਹਾਨੂੰ ਦਿਖਾਉਂਦਾ ਮੈਂ ਥੋੜ੍ਹੀ ਥੋੜ੍ਹੀ ਜਿਹੀ ਵੀਡੀਓ ਬਣੀ।
ਦੁਕਾਨ ਨਹੀਂ ਉਹੀ ਦੇ ਦਿੰਦੇ ਆ।
ਨਾ ਨਾ, ਦੁਕਾਨ ਤੇ ਦਿੰਦੇ ਦੂਆ ਮਿਲ ਗਿਆ ਜਾਂਦੇ ਹੋਏ ਨੂੰ।
ਨਾ, ਮੈਂ ਇਹਨੂੰ ਬੁਲਾਇਆ, ਮੈਂ ਕਿਹਾ ਬਾਈ ਥੋੜੀ ਮਾਲਾ ਰਿਸ਼ਤੇਦਾਰੀ, ਮੈਨੂੰ ਪਤਾ ਦੱਸ ਤਾਂ ਦਿੱਤਾ ਇਹਨੇ, ਦੂਏ ਨੂੰ ਤਾਂ ਜਾਣਦੇ ਆ।
ਹਾਂ, ਆਹ ਦੂਰ ਨੂੰ ਜਾਣਾ।
ਹਾਂ, ਦੂਏ ਤਾਂ ਫਿਰ ਤੁਰੀ ਜਾਂਦਾ ਨਾ, ਉਹਦੇ ਕਰਕੇ ਜਾਣਦੇ ਆ। ਫਿਰ ਇਹਨੂੰ ਮੈਂ ਕਿਹਾ, ਕਹਿੰਦਾ ਹਾਂ ਵੀ ਹੈਗੀ ਸਾਡੀ ਰਿਸ਼ਤੇਦਾਰੀ।
ਇਹ ਬੜਾ ਤੇ ਸਾਰਿਆਂ ਤੋਂ।
ਹਾਂ, ਮੈਂ ਕਿਹਾ ਬਈ, ਮੈਂ ਕਿਹਾ ਸਰਪੰਚ।
ਅੰਸ਼ੂ ਬੇਟੇ ਜੈ ਕਰੋ ਬੇਟਾ,
ਨਹੀਂ ਆਚੂ।
ਜੈ ਕਰੋ ਬੇਟਾ, ਜੈ
ਅੱਜ ਕੌਣ ਹੈ? ਤਾ ਤਾਊ ਆ।
ਜੈ ਕਰੋ ਬੇਟਾ, ਜੈ।
ਕਿਆ ਕਹਿੰਦਾ?
ਮੋਟਰ ਤੇ ਲਈ ਆ ਪਤੀਲੀ ਝਾੜ ਮਿੱਤਰਾ, ਬਣਾਉਣ ਲੱਗੇ ਐ ਅੱਜ ਤੁਸੀਂ ਦੱਸ ਦੋ ਕੀ ਕੜਾਹੀ। ਮਹਿਫਲਾਂ ਲੱਗਣਗੀਆਂ ਅੱਜ ਮੋਟਰ ਉੱਤੇ ਮਿੱਤਰੋ। ਰਾਤ ਨੂੰ ਆਹ ਚੀਜ਼ਾਂ ਵੀ ਦੇਖਣੀਆਂ ਪੈਣੀਆਂ, ਕਿਤੇ ਦੂਜੇ ਦਾ ਖੇਤ ਨਾ ਭਰ ਦਈਏ। ਇੱਥੇ ਨੂੰ ਲੀਕੇਜ ਹੋ ਰਹੀ ਹੈ। ਹੁਣ ਬੰਦ ਤਾਂ ਮੈਂ ਕਰਤਾ ਕਿਤੇ, ਪੈਰ 'ਚ ਮਾਰ ਤੇ ਇੱਥੇ ਜੇ ਲੀਕ ਹੋ ਰਿਹਾ ਯਾਰ ਪਾਣੀ, ਕਿਉਂਕਿ ਇਹਨਾਂ ਨੇ ਨਾ ਇੱਥੇ ਬਾਜਰਾ ਬੀਜਿਆ ਹੋਇਆ। ਜੇ ਪਾਣੀ ਜਿਹਾ ਲੱਗ ਗਿਆ ਫਿਰ ਕੱਲ੍ਹ ਨੂੰ ਬੋਲਣਗੇ ਪਾਣੀ ਪਾ ਤਲ, ਪਾਣੀ ਲਾ ਤਾ। ਪੈਰ ਵੀ ਸਾਰੇ ਲਿਬੜ ਗਏ। ਚਲ ਇੰਨਾ ਹੁਣ ਆਉਣਾ ਹੀ ਹੈ ਪਾਣੀ। ਇੰਨੀ ਧਰਤੀ ਪਿਆਸੀ ਆ, ਉਹ ਉੱਥੇ ਸਾਹਮਣੇ ਮੋਟਰ ਦਾ ਚਾਨਣਾ ਜਿਹਾ ਪੈਂਦਾ ਵੀ ਪਾਣੀ ਇੱਥੇ ਤੱਕ ਹਲੇ ਆਇਆ ਨਹੀਂ ਹੈਗਾ। ਮੈਂ ਸੋਚਦਾ ਹੁਣ ਕੱਲ੍ਹ ਨੂੰ ਗੁੱਜਰ ਬਾਈ ਦਾ ਅੱਜ ਫੋਨ ਆ ਲਿਆ ਮੈਨੂੰ ਤੇ ਬੈਲੋ ਉਹ ਕੁਛ ਨਹੀਂ ਲੜਦੇ ਸੱਪ ਦੇ, ਅਸੀਂ ਲੜ ਜਾਣਾ। ਇੱਥੇ ਤੱਕ ਆ ਗਿਆ ਪਾਣੀ ਆ।
ਸੱਪ ਨੂੰ ਆਪਣਾ ਡਰ ਹੈ, ਮੈਨੂੰ ਆਪਣਾ ਡਰ ਹੈ। ਚੱਲ ਮੇਰਾ ਪਾਣੀ ਲੱਗ ਜੂਗਾ। ਸਾਰੇ ਯਾਰ ਦੋਸਤਾਂ 'ਚ ਇਕੱਠੇ ਹੋਏ ਹੋਏ ਆ। ਹਾਂ ਹਾਂ ਹਾਂ, ਮੇਰੇ ਪੈਰ ਧੋ ਦੇਵਾਂ। ਮੈਂ ਕਹਿੰਦਾ ਹੁਣ ਮੋਟਰ ਬੰਦ ਕਰ, ਕੱਲ੍ਹ ਨੂੰ ਇੱਕ ਹੋਰ ਜੁਗਾੜ ਲਾਵਾਂ ਮੈਂ। ਮੈਂ ਨਾ ਸਵੇਰੇ ਮੌਸਮ ਦੇਖਿਆ ਦਾ, ਕੋਈ ਹਨੇਰੀ ਨਹੀਂ, ਕੋਈ ਮੀਂਹ ਨਹੀਂ, ਕੁਝ ਨਹੀਂ ਦੱਸਿਆ ਹੋਇਆ ਤਾਂ। ਉਹ ਤਰ੍ਹਾਂ ਹਵਾ ਬਹੁਤ ਤੇਜ਼ ਚੱਲ ਰਹੀ ਹੈ ਬਾਹਰ। ਹਵਾ ਦਾ ਉਹ ਦੇਖੋ ਬਾਹਰ, ਲਾਈਟ ਤੇਜ਼ ਹੋ ਗਈ। ਸੋਹਣਾ ਆਪਣੇ ਲਾਈਟ ਪੜਦੀ ਆ। ਬੱਲੇ ਬੱਲੇ, ਆ ਗੇਟ ਵੀ ਗਿਰ ਗਿਆ। ਘੱਟੋ ਘੱਟ ਜ਼ਿਆਦਾ ਨਹੀਂ ਹੁੰਦਾ ਪੰਜਾਹ ਸੱਠ ਕਿੱਲੋ ਦਾ ਹੋਣਾ ਗੇਟ ਇਹ। ਆ ਮੰਜਾ ਵੀ ਡਾਹ ਹੋ ਗਿਆ। ਇਹ ਹੈ ਨਾ ਦਰਵਾਜ਼ਾ ਲੱਗਿਆ ਹੋਇਆ ਸਾਡਾ ਇੱਥੇ ਆ, ਇੰਨੀ ਤੇਜ਼ ਉਹ ਵੀ ਬਲਾ ਤੇ ਇੱਧਰ ਹੈਂ। ਆ ਜਾਓ। ਉਹ ਬਲਪਾ, ਮੈਂ ਤਾਂ ਹੁਣ ਇੱਥੇ ਹੀ ਖੜਾ। ਲਾਈਟ ਘਟਾ ਦੇ ਨੇ ਹੁਣ ਬਲੀ। ਖੜਾ ਕਰ ਦਵਾਂ ਜੀ ਇਹਨੂੰ? ਖੜੇ ਕਰਦਾ ਹੁਣ ਜੇ। ਹੁਣ ਤਾਂ ਹਵਾ ਰੁਕ ਗਈ, ਗੇਟ ਬੰਦ ਕਰ ਦਈਏ। ਸਿੱਧੇ ਕਰਤੇ ਹਨ ਗੇਟ। ਆਹ ਗੇਟ ਬੰਦ। ਕੋਈ ਨਾ, ਆਉਣ ਵਾਲੇ ਟਾਈਮ 'ਚ ਇੱਕ ਦੋ ਮਹੀਨੇ ਤੱਕ ਆਪਣਾ ਗੇਟ ਵੀ ਲੱਗ ਜਾਊਗਾ। ਤੂੰ ਕਦੇ ਬੰਦ ਹੋਈ ਜਾਂਦੀ ਹੈ? ਉਹ ਮੈਂ ਇੱਥੇ ਹੀ ਐ। ਦੇਖਿਆ, ਇਹਨੇ ਪਛਾਣ ਲਿਆ ਵੀ ਇੱਥੇ ਬੰਦਾ ਖੜਾ, ਇੱਥੇ ਲਈ ਜਾ ਰਿਹਾ। ਖੜੇ ਦੂਰ ਤੇ ਆਉਂਦਾ ਮੈਂ ਹੁਣ। ਬਲਪੀ ਤਾਂ ਬਾਲਟੀ ਵੀ ਡੇਢੀ ਹੋ ਗਈ ਆ। ਮੈਨੂੰ ਟੈਨਸ਼ਨ ਹੋਈ ਟਾਇਰਾਂ ਦੀ ਜਾਂ ਸਭ ਤੋਂ ਵੱਧ, ਕਿਤੇ ਟਾਇਰ ਨਾ ਕਿਤੇ ਚਾਰੇ ਪਾਸੇ ਰੁੜਦੇ ਫਿਰਦੇ ਹੁਣ। ਇਹ ਕੱਲ੍ਹ ਸੈੱਟ ਕਰਕੇ ਲਾਉਂਦੇ ਇਹਨਾਂ ਨੂੰ। ਇਹ ਚੜ੍ਹ ਜਾਣੇ ਉੱਪਰ, ਉੱਪਰ ਲਾ ਦੇਣੇ ਸੈੱਟ ਕਰਕੇ। ਇਹ ਇਹ ਕੱਲ੍ਹ ਨੂੰ ਆਉਂਗਾ ਬਲੌਗ, ਜਿਹੜੇ ਟਾਇਰ ਹੈ ਤੁਹਾਨੂੰ ਦਿਖਾਊਂਗਾ ਵੀ ਕਿਆ ਚੱਕਰ ਹੋਇਆ ਸਾਰਾ। ਇਹ ਕੱਲ੍ਹ ਨੂੰ ਦਿਖਾਵਾਂਗੇ ਇਹ ਚੀਜ਼ ਤੁਹਾਨੂੰ। ਵਾਪਸ ਲੈ ਵੀ ਹਵਾ ਆਈ, ਮੀਂਹ ਆਇਆ। ਬਾਈ ਰੱਬ ਦੇ ਰੰਗ ਆ ਇਹ, ਕੁਝ ਨਹੀਂ ਪਤਾ ਲੱਗਦਾ ਵੀ ਕਿਆ ਹੋ ਜਾਣਾ ਮਿੰਟਾਂ ਸਕਿੰਟਾਂ ਦੇ ਵਿੱਚ। ਥੋੜ੍ਹਾ ਮੀਂਹ ਤਾਂ ਪਾ ਦਿੰਦਾ ਹੋਰ, ਮੀਂਹ ਥੋੜ੍ਹਾ ਹੀ ਪਾਇਆ, ਪੰਤਾਲੇ ਵੀ ਨਹੀਂ ਚੱਲੇ ਹੈਗੇ। ਇੱਕ ਵਾਰੀ ਪੰਤਾਲੇ ਦੇ ਚਲਾ ਦਾ ਮਾੜਾ ਜਿਹਾ, ਪੰਤਾਲਿਆਂ ਵਿੱਚ ਮੀਂਹ ਪੈ ਜਾਂਦਾ ਫਿਰ ਠੀਕ ਆ। ਜਿੱਦਾਂ ਹੁਣ ਆਹ ਦੇਖੋ ਇੱਥੇ, ਹੂੰ ਜੇ ਦਿਖਾਵਾਂ ਤੁਹਾਨੂੰ, ਦੇਖੋ ਇੰਨਾ ਮੀਂਹ ਨਹੀਂ ਪਿਆ ਹੈਗਾ, ਹਨੇਰੀ ਬਹੁਤ ਜ਼ਿਆਦਾ ਆਈ ਹੈ। ਉਹ ਵੀ ਸਾਹਮਣੇ ਜੇ ਸੜਕ ਦਿਖਾਵਾਂ ਇੱਥੇ, ਇੰਨਾ ਮੀਂਹ ਨਹੀਂ ਆਇਆ ਹੈਗਾ, ਵੈਸੇ ਖੜਕਾ ਦੜਕਾ ਜ਼ਿਆਦਾ ਤਾ। ਸਾਡੇ ਵੱਲ ਤਾਂ ਬਾਈ ਇੰਨਾ ਹੀ ਤਾ ਜਿਹੜੀ ਤੁਹਾਨੂੰ ਦਿਖਾਈ। ਹੁਣ ਰੱਬ ਦੇ ਕੁਦਰਤ ਦਾ ਕੁਝ ਨਹੀਂ ਪਤਾ ਰਾਤ ਨੂੰ ਕਿੰਨਾ ਕੁ ਮੀਂਹ ਪੈਂਦਾ, ਇਹ ਹੁਣ ਸਵੇਰੇ ਦੇਖਾਂਗੇ।